183 ਕਰੋੜ ਦਾ ਘਪਲਾ। ਇੰਨੇ ਵੱਡੇ ਵੱਡੇ ਘਪਲੇ ਹੋਏ ਪੰਜਾਬ ਨੈਸ਼ਨਲ ਬੈਂਕ ਨਾਲ। ਆਹ ਜਿਹੜੇ ਮੇਹੁਲ ਚੌਕਸੀ ਹੋਣੀ ਆ, ਇਹ ਪੰਜਾਬ ਨੈਸ਼ਨਲ ਬੈਂਕ ਦੇ ਪੈਸੇ ਲੈ ਕੇ ਭੱਜੇ ਹੋਏ ਆ ਜੀ। ਪੰਜਾਬ ਨੈਸ਼ਨਲ ਬੈਂਕ ਕੱਲਾ ਪੰਜਾਬ 'ਚ ਨਹੀਂ ਨਾਮ ਆ ਜੀ ਉਹਦਾ, ਸਾਰੇ ਆਲ ਓਵਰ ਇੰਡੀਆ। ਚੰਗਾ ਬੈਂਕ ਹੈ ਜੀ, ਤਗੜਿਆਂ ਬੈਂਕਾਂ 'ਚੋਂ ਪੰਜਾਬ ਦੇ ਤੋਂ, ਸੇਫ ਹੈਗਾ ਜੀ। ਇਹਦੇ ਵਿੱਚ ਗੱਲ ਇਹ ਹੋਈ ਸੀ ਕਿ ਕਿਸੇ ਨੇ ਕੋਈ ਕਰਜ਼ਾ ਲੈਣਾ ਸੀਗਾ, ਉਹਦੇ ਵਿੱਚ ਗਰੰਟੀ ਦੇਣੀ ਹੈ। ਜਿਹੜੀ ਗਰੰਟੀਆਂ ਦਿੱਤੀਆਂ ਨੇ, ਉਹ ਗਰੰਟੀਆਂ ਸਾਰੀਆਂ ਜਾਅਲੀ ਹੈ। 183 ਕਰੋੜ ਦੀਆਂ ਦੇ ਕੇ ਗਰੰਟੀਆਂ, 974 ਕਰੋੜ ਰੁਪਏ, ਤਿੰਨ ਸਿੰਚਾਈ ਪ੍ਰੋਜੈਕਟ ਸੀਗੇ ਜਿਹੜੇ ਕਿਸੇ ਨੇ ਲਏ, ਔਰ ਜਿਹੜੇ ਲਏ ਨੇ, ਜਦੋਂ ਪਤਾ ਲੱਗਾ ਵੀ ਇਹ ਤਾਂ ਸਾਰਾ ਕੁਛ ਉਹ ਜਿਹੜਾ ਉਹ ਦਿਖਾਇਆ ਗਿਆ, ਇਮੈਜਿਨ ਕਰੋ, ਅਕਾਊਂਟਸ ਦੇ ਵਿੱਚੋਂ ਪੈਸੇ ਦਿਖਾਏ ਗਏ ਨੇ, ਇਹ ਝੂਠੀ ਗਰੰਟੀ ਦਿੱਤੀ ਗਈ ਹੈ 183 ਕਰੋੜ ਦੀ, ਔਰ ਉਹਦੇ ਵਿੱਚ ਜਿਹੜੇ ਉਸ ਮਾਮਲੇ ਵਿੱਚ ਜਿਹੜੇ ਝੂਠੇ ਨੰਬਰ ਬਣਾਏ ਗਏ ਨੇ, ਅਕਾਊਂਟਸ ਵਿੱਚ ਝੂਠੇ ਪੈਸੇ ਦਿਖਾਏ ਗਏ ਨੇ, ਔਰ ਉਹਨਾਂ ਬੇਸ ਦੇ ਉੱਤੇ 973 ਕਰੋੜ ਦਾ ਮਨਜ਼ੂਰੀਆਂ ਹੋਈਆਂ ਨੇ। ਉਹਦੇ 'ਚ ਜੀ ਹੁਣ ਫੜੇ ਗਏ ਨੇ, ਮੈਨੇਜਰ ਨੂੰ ਫੜ ਲਿਆ ਗਿਆ। ਛੋਟਾ ਮੋਟਾ ਇਹ ਤਾਂ ਕੰਪੀਟੀਸ਼ਨ ਹੈ, ਮੈਨੂੰ ਇਉਂ ਲੱਗਦਾ ਹੁੰਦਾ ਵੀ ਜਿਹਨੇ ਕੋਈ ਹੇਰਾਫੇਰੀ ਕੀਤੀ ਹੈ, ਹੁਣ ਇਹਨੇ ਇੱਕ ਜਿਵੇਂ ਉਹ ਬਾਰ ਸੈੱਟ ਕਰਤੀ ਹੈ 183 ਕਰੋੜ ਦੀ।